ਆਹ ਮਸ਼ੀਨ ਵੀ ਅੰਦਰ ਰੱਖੀ ਆ, ਆਪਣੇ ਵੀ ਕਾਲੇ ਆ ਤੇ ਕਹਿੰਦੇ ਕਿ ਸਾਡੀ ਇੰਸ਼ੋਰੈਂਸ ਹੈ ਨਹੀਂ।
ਸਹੀ ਰਹਿੰਦੇ, ਕੋਈ ਗੱਲ ਨਹੀਂ। ਆਹ ਲਓ ਸਾਈਨ ਕਰੋ ਭਾਜੀ, ਆਹ ਸਾਈਨ ਕਰੋ ਵੀਰ ਇੱਕ, ਠੀਕ ਹੈ ਨਾ?
ਇਹੀ ਆਪਣੇ ਵੀ ਕੱਟ ਦੋ ਜੀ, ਇੰਸ਼ੋਰੈਂਸ ਐਕਸਪਾਇਰ ਹੈ ਜੀ, ਦੋ ਹਜ਼ਾਰ ਸੋਲਾਂ ਦੀ ਐਕਸਪਾਇਰ ਆ।
ਆਹੋ, ਮੇਰਾ ਨਾਮ ਹਰਬਲਾਸ ਆ। ਗੱਡੀ ਚੈੱਕ ਕਰ ਲਿਆ ਤੂੰ ਹੈ, ਅਚਾਰ ਪੈਂਦਾ ਹੈ ਹੈ
ਮੈਂ ਨਾਂ ਦਾ ਅਚਾਰ ਥੋੜੀ ਪਾਉਣਾ, ਨਾਂ ਦਾ ਕਰਨਾ ਮੈਂ ਪੈ ਜਾਂਦਾ ਨਾਂ ਦਾ ਅਚਾਰ ਤਾਂ ਉਹਦੀ ਕੋ ਧੱਕਾ ਕਰਨਾ ਤੁਸੀਂ। ਪਤਾ ਨਹੀਂ ਥੋੜਾ ਥੋੜੇ punjab police ਤੇ ਭਰੋਸਾ ਰੱਖਣ ਜੋਗੇ ਕੰਮ ਕਰੋ ਤੁਸੀਂ, ਠੀਕ ਆ?
ਆ ਤੂੰ ਨਾ ਮੈਨੂੰ ਬੰਦ ਨਾ ਕਰ ਥੋੜਾ ਜਿਹਾ, ਠੀਕ ਹੈ ਨਾ? ਹਾਂ,
ਫੇਰ ਕਹਿਣਗੇ ਕਿ ਪੁਲਿਸ ਨੂੰ ਮਾੜਾ ਕਹਿੰਦੇ ਆ।
ਕਹੀਂ ਤਾਂ ਜਾਂਦਾ ਹੁਣ ਕਿੱਦਾਂ ਕਹਿਣਾ
ਮੈਂ ਕਹਿਣਾ ਹੀ ਤੁਸੀਂ ਮਾੜੇ ਕੰਮ ਕਰੋਗੇ ਤਾਂ ਮਾੜਾ ਹੀ ਕਹਿਣਾ।
ਹੈ। ਕੀ ਮਾੜਾ ਕੰਮ ਕੀਤਾ ਮੈਂ?
ਆ ਆਪਣਾ ਕੱਟੋ ਚਲਾਨ ਗੱਡੀ ਦਾ, ਆਪਣਾ ਚਲਾਨ ਕੱਟੋ ਗੱਡੀ ਦਾ, ਕੱਟੋ ਚਲਾਨ ਗੱਡੀ ਦਾ।
ਨਹੀਂ, ਕੀ ਮਾੜਾ ਕੰਮ ਕੀਤਾ ਤੇਰੇ ਨਾਲ? ਕੀ ਮਾੜਾ ਕੰਮ ਕੀਤਾ? ਆ ਕਾਲੀ ਫਿਲਮ ਲਾਈ ਤੈਨੂੰ ਲਾਉਂਦੇ ਆਪਾਂ ਨੂੰ ਹੈ।
ਕਾਲੀ ਗਰਬਾਰੇ ਦੀ ਫਿਲਮ ਆ, ਜਾ ਕੇ ਸਰਚ ਕਰੋ, ਆਪਣੇ ਆਰਟੀਓ ਚੈੱਕ ਕਰੋ, ਆਰਟੀਓ ਚੈੱਕ ਕਰੋ ਆਪਣਾ।
ਕਿਹਨੂੰ ਤੁਸੀਂ ਆਪ ਹੀ ਕਰੋ, ਮੈਨੂੰ ਕੀ ਲੋੜ ਹੈ ਚੈੱਕ ਕਰਨ ਦੀ?
ਤੁਹਾ- ਸਾਡੇ ਕੋਲ ਰੂਲ ਬੁੱਕ ਹੈ, ਤੁਹਾਡੇ ਕੋਲ ਨਾ ਪਈ ਉਹ ਬੁੱਕ।
ਕੀ ਲਿਆਓ, ਲਿਆਓ ਅੰਡਰ ਸੈਕਸ਼ਨ ਕਿਹੜੇ ਤੁਸੀਂ ਚੜਾਈ ਹੈ, ਕਿਹੜੇ ਅੰਡਰ ਸੈਕਸ਼ਨ ਦੇ ਤਹਿਤ ਤੁਸੀਂ ਕੀ ਹੈ?
ਕੱਢੋ ਸੈਕਸ਼ਨ, ਕੱਢੋ, ਕੱਢੋ ਸੈਕਸ਼ਨ ਆਇਓ, ਕੱਢੋ ਸੈਕਸ਼ਨ ਆਇਓ, ਕੱਢੋ, ਕੱਢੋ ਸੈਕਸ਼ਨ ਵਿੱਚੋਂ, ਕੱਢੋ, ਕੱਢੋ ਇਹ ਚੋਂ।
ਮੈਂ ਤਾਂ ਕਰ ਦਿੱਤਾ ਚਲਾਨ ਤੇਰਾ। ਹਾਂ, ਤੇ ਮੈਂ ਤਾਂ ਕਰਕੇ ਦੇ ਦਿੱਤਾ ਤੈਨੂੰ, ਠੀਕ ਹੈ ਨਾ?
ਆਪਣਾ ਵੀ ਕੱਟੋ ਨਾ ਗੱਡੀ ਦਾ ਫੇ,
ਮੈਂ ਤੇਰੀ ਕਾਲੀ ਫਿਲਮ ਦਾ ਕੀਤਾ, ਮੈਂ ਹੋਰ ਦਾ ਕੀਤਾ ਨਹੀਂ ਕੀਤਾ।
ਆਪਣੀ ਗੱਡੀ ਦਾ ਵੀ ਕੱਟੋ ਇੰਸ਼ੋਰੈਂਸ ਦਾ।
ਮੇਰੀ ਗੱਡੀ ਦਾ ਤਾਂ ਹੈਗੀ ਕਾਲੀ ਫਿਲਮ ਲੱਗੀ ਹੈ।
ਤੁਹਾਡੀ ਗੱਡੀ ਨਹੀਂ ਹੈ ਇਹ, ਮੈਂ ਵੱਟਾ ਮਾਰ ਦੂੰਗਾ, ਤੁਹਾਡੀ ਗੱਡੀ ਨਹੀਂ ਹੈ।
ਮੈਂ ਹਾਂ, ਤੂੰ ਤੂੰ ਦੇਖ ਲੈ ਤੋੜ ਕੇ, ਤੂੰ ਲਾਹਾ ਦੇਖਤਾ ਨਾ ਤੋੜ ਕੇ।
ਹੂੰ, ਦੇਖ ਲਾ ਤੋੜ ਕੇ। ਬਾਅਦ ਚੋਂ ਇਹ ਰਾੜ ਨਿਕਲ ਜਾਣਾ ਕਿ ਹਾਂ ਪਵਾਉਣਾ ਵੀ ਆ। ਫੇਰ ਕਿਸੇ ਗਰੀਬ ਦਾ ਪੈਸੇ ਠੱਗੂਗੇ ਸ਼ੀਸ਼ਾ ਪਵਾਉਣ ਨੂੰ। ਆਹ ਨੰਬਰ ਹੈ ਇਹਦਾ ਆਪਣਾ, ਹੈ ਨਹੀਂਗਾ, ਗੱਲਾਂ ਕਰਨੀਆਂ ਫੇਰ।